ਸੈਲਾਨੀਆਂ ਨੂੰ ਗੋਲੀ ਮਾਰ ਕੇ ਕੀਤਾ ਜ਼ਖਮੀ। ਸ਼ੋਪੀਆਂ ਦੇ ਵਿੱਚ ਦਹਿਸ਼ਤਗਰਦਾਂ ਨੇ ਸਾਬਕਾ ਸਰਪੰਚ ਦਾ ਕੀਤਾ ਕਤਲ। ਬਟਾਲਾ ਦੇ ਵਿੱਚ ਬੇਕਾਬੂ ਕਾਰ ਨੇ ਮਾਂ ਪੁੱਤ ਨੂੰ ਦਰੜਿਆ, 4 ਸਾਲ ਦੇ ਮਾਸੂਮ ਦੀ ਮੌਤ, ਮਾਂ ਗੰਭੀਰ ਜ਼ਖਮੀ। ਆਪਣੇ ਨਾਬਾਲਗ ਬੱਚੇ ਨੂੰ ਗੱਡੀ ਸਿਖਾ ਰਹੀ ਸੀ ਕਾਰ ਚਾਲਕ। ਮਾਨਸਾ ਦੇ ਪਿੰਡ ਰੱਲਾ ਦੇ ਵਿੱਚ ਟੁੱਟਿਆ ਰਜਵਾਹਾ, ਪਾਣੀ ਭਰਨ ਦੇ ਨਾਲ ਕਰੀਬ 100 ਏਕੜ ਮੱਕੀ ਅਤੇ ਮੂੰਗੀ ਦੀ ਫਸਲ ਹੋਈ ਬਰਬਾਦ। ਨਹੀਂ ਪਹੁੰਚਿਆ ਕੋਈ ਅਧਿਕਾਰੀ, ਪਿੰਡ ਵਾਲੇ ਆਪਣੇ ਪੱਧਰ ਤੇ ਪਾੜ ਪੂਰਨ ਦੀਆਂ ਕਰ ਰਹੇ ਕੋਸ਼ਿਸ਼ਾਂ। ਝੁਲਸਾਉਣ ਵਾਲੀ ਗਰਮੀ ਦੀ ਚਪੇਟ ਵਿੱਚ ਉੱਤਰ ਭਾਰਤ, 5 ਦਿਨ ਦੇ ਲਈ ਹੀਟ ਵੇਵ ਦਾ ਰੈੱਡ ਅਲਰਟ। ਪੰਜਾਬ ਵਿੱਚ ਕਈ ਥਾਈਂ ਪਾਰਾ 45 ਤੋਂ ਪਾਰ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ 24 ਦੇ ਚੈਂਪੀਅਨਸ ਦਾ ਜ਼ਿਕਰ ਕਰਾਂਗੇ। ਸ਼ੁਰੂਆਤ ਕਰਦੇ ਹਾਂ ਇੱਕ ਵੱਡੀ ਖਬਰ ਤੋਂ। ਕਾਂਗਰਸ ਆਗੂ ਸ਼ਮਸ਼ੇਰ ਦੁੱਲੋ ਨੇ ਆਪਣੀ ਹੀ ਪਾਰਟੀ ਤੇ ਵੱਡਾ ਹਮਲਾ ਕੀਤਾ ਹੈ। ਤਾਂ ਟਿਕਟਾਂ ਦੀ ਵੰਡ ਨੂੰ ਲੈ ਕੇ ਪਾਰਟੀ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਕਾਂਗਰਸ ਕਿਰਾਏ ਦੇ ਆਗੂ ਅੱਗੇ ਲੈ ਕੇ ਆਈ ਹੈ ਔਰ 13 ਦੇ ਵਿੱਚੋਂ 8 ਉਮੀਦਵਾਰ ਦੂਜੀਆਂ ਪਾਰਟੀਆਂ ਤੋਂ ਆਏ ਨੇ, ਇਹ ਸ਼ਮਸ਼ੇਰ ਦੁੱਲੋ ਨੇ ਕਿਹਾ। ਤਾਂ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਂਗਰਸੀ ਆਗੂ ਦੇ ਵੱਲੋਂ ਇਹ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ ਗਏ ਨੇ। ਉਹਨਾਂ ਕਿਹਾ ਕਿ ਕਾਂਗਰਸੀ ਆਗੂਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। ਪ੍ਰਦੇਸ਼ ਪ੍ਰਧਾਨ ਤੇ ਸੀਐਲਪੀ ਲੀਡਰ ਨੇ ਟਕਸਾਲੀ ਕਾਂਗਰਸੀਆਂ ਦੇ ਲਈ ਸਟੈਂਡ ਨਹੀਂ ਲਿਆ, ਯਾਨੀ ਕਿ ਸਿੱਧੇ ਤੌਰ ਤੇ ਰਾਜਾ ਵੜਿੰਗ ਅਤੇ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ ਸਾਧ ਰਹੇ ਨੇ। ਤਾਂ ਦੁੱਲੋ ਨੇ ਚੰਨੀ ਤੇ ਵੀ ਪੂਰਾ ਹਮਲਾ ਬੋਲਿਆ ਹੈ। ਉਹਨਾਂ ਨੇ ਕਿਹਾ ਕਿ ਚਰਨਜੀਤ ਚੰਨੀ ਮੌਕਾ ਪ੍ਰਸਤ ਆਗੂ ਨੇ, ਚੰਨੀ ਜਲੰਧਰ ਤੋਂ ਹਾਰ ਕੇ ਹੈਟ੍ਰਿਕ ਲਗਾਉਣਗੇ। ਤਾਂ ਸ਼ਮਸ਼ੇਰ ਦੁੱਲੋ ਦਾ ਜ਼ਿਕਰ ਕੀਤਾ ਜਾਵੇ, ਦੋ ਵਾਰ ਦੇ ਵਿਧਾਇਕ ਨੇ ਔਰ ਸਾਬਕਾ ਰਾਜ ਸਭਾ ਮੈਂਬਰ ਵੀ ਨੇ। ਔਰ ਜੇਕਰ ਗੱਲ ਕੀਤੀ ਜਾਏ ਕਾਂਗਰਸ ਦੀ, ਜਿਸ ਤਰੀਕੇ ਦੇ ਨਾਲ ਅੰਦਰ ਖਾਤੇ ਜੋ ਖਿੱਚੋਤਾਣ ਹੈ ਤਾਂ ਉਹ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਮੰਨੇ ਜਾਂਦੇ ਨੇ ਸ਼ਮਸ਼ੇਰ ਦੁੱਲੋ। ਪਿਛਲੇ ਸਮਿਆਂ ਦੇ ਵਿੱਚ ਦੋ ਧੜੇ ਜਿਹੜੇ ਨੇ ਉਹ ਜ਼ਿਆਦਾ ਅਸੀਂ ਕਹਿ ਲਈਏ ਐਕਟਿਵ ਹੋਏ ਔਰ ਹੁਣ ਸ਼ਮਸ਼ੇਰ ਦੁੱਲੋ ਦੇ ਵੱਲੋਂ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ ਗਏ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਟਿਕਟਾਂ ਸਹੀ ਨਹੀਂ ਵੰਡੀਆਂ ਗਈਆਂ? ਤੁਹਾਨੂੰ ਕਿਉਂ ਲੱਗਦਾ ਹੈ ਕਿ ਜਿਹੜੇ ਕੈਂਡੀਡੇਟ ਉਤਾਰੇ ਗਏ, ਕਿਉਂ ਸਵਾਲ ਚੁੱਕੇ ਜਾ ਰਹੇ ਆ?
ਦੇਖੋ, ਟਿਕਟਾਂ ਦੀ ਵੰਡ ਜਿਹੜੀ ਹੈ, ਮੈਂ ਸਮਝਦਾ ਕਿ ਇਹ ਪਿਕ ਐਂਡ ਚੂਜ਼ ਹੋਈ ਹੈ ਕਾਂਗਰਸ ਪਾਰਟੀ ਵੱਲੋਂ, ਔਰ ਲੋਕਲ ਲੀਡਰ ਜਿਹੜੇ ਕਿ ਪਾਪੂਲਰ ਲੀਡਰ ਸੀ, ਜਿਹੜੇ ਲੀਡਰਾਂ ਦੀਆਂ ਕੁਰਬਾਨੀਆਂ ਨੇ, ਜਿਹੜੇ ਔਖੇ ਦਿਨਾਂ 'ਚ ਮਿਲੀਟੈਂਸੀ ਦੇ ਜ਼ਮਾਨੇ 'ਚ ਕਾਂਗਰਸ ਦੇ ਨਾਲ ਖੜ੍ਹੇ ਨੇ ਔਰ ਪਾਪੂਲਰ ਨੇ ਔਰ ਵਿਨਿੰਗ ਪੋਜੀਸ਼ਨ 'ਚ ਤੇ ਉਹ ਜਿੱਤਣ ਦੇ ਕਾਬਲ ਸੀ, ਲੋਕ ਉਹਨਾਂ ਨੂੰ ਪਸੰਦ ਕਰਦੇ ਸੀ। ਇਹੋ ਜਿਹੇ ਲੀਡਰ ਸਾਹਿਬਾਨ ਨੂੰ ਦਰਕਿਨਾਰ ਕਰਕੇ ਪਿਕ ਐਂਡ ਚੂਜ਼ ਕੀਤੀ ਹੈ।
ਇਹ ਕਿਹਦੇ ਵੱਲੋਂ ਕੀਤੀ ਗਈ?
13 ਸੀਟਾਂ ਜਿਹੜੀਆਂ ਅਨਾਉਂਸ ਹੋਈਆਂ, ਮੇਰੇ ਖਿਆਲ ਉਹ 'ਚ 4 ਕੁ ਐਸੇ ਕੈਂਡੀਡੇਟ ਨੇ ਜਿਹੜੇ ਕਾਂਗਰਸ ਨਾਲ ਸੰਬੰਧ ਰੱਖਦੇ ਨੇ, ਬਾਕੀ ਤਾਂ ਆਇਆ ਰਾਮ ਗਿਆ ਰਾਮ ਹੀ ਹੈ। ਤੁਸੀਂ ਦੇਖੋ, ਇੱਥੇ ਜਿਹੜਾ ਹੈ ਦਿੱਤਾ ਗਿਆ ਹੈ, ਉਹ ਪੁਰਾਣਾ ਬਿਊਰੋਕਰੈਟ ਹੈ ਔਰ ਇਹ ਜਿਨ੍ਹਾਂ ਦੇ ਸਰਵੇ ਹੋਏ ਨੇ ਪਾਰਟੀ ਦੇ ਵਿੱਚ, ਸਾਰੇ ਜਿਹੜੇ ਸਾਡੇ ਸਿਟਿੰਗ ਐਮਪੀ ਤੇ ਉਹ ਸਾਰੇ ਚਾਰ ਚਾਰ ਤਿੰਨ ਤਿੰਨ ਸਰਵੇ ਹੋਏ, ਉਹਨਾਂ 'ਚ ਸਾਰਿਆਂ 'ਚ ਹਾਰਦੇ ਤੇ। ਔਰ ਉਹ ਸਰਕਾਰ
ਲੇਕਿਨ ਚਰਨਜੀਤ ਸਿੰਘ ਚੰਨੀ ਦਲਿਤ ਵੱਡੇ ਲੀਡਰ ਨੇ, ਕਹਿੰਦੇ ਉਹਨਾਂ ਦੇ ਆਉਣ ਦੇ ਨਾਲ ਜਲੰਧਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਤਿੰਨ ਸੀਟਾਂ ਦੇ ਉੱਤੇ ਅਸਰ ਪਏਗਾ ਔਰ ਚੰਨੀ ਹੋਰਾਂ ਨੂੰ ਕਾਂਸ਼ੀ ਰਾਮ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ, ਇੱਕ ਵੱਡੇ ਲੀਡਰ ਦੇ ਤੌਰ ਤੇ ਚੰਨੀ ਹੋਰਾਂ ਨੂੰ ਦੇਖਿਆ ਜਾ ਰਿਹਾ।
ਦੇਖੋ, ਜਿਹੜਾ ਚੰਨੀ ਦੀ ਪ੍ਰੋਡਕਸ਼ਨ ਹੈ, ਇਹ ਮੈਂ ਸਮਝਦਾ ਹਾਂ ਇਹ ਤਾਂ 12 ਚ ਕਾਂਗਰਸ ਐਂਟਰ ਕੀਤਾ। ਇਹਦੀ ਬੈਕਗ੍ਰਾਉਂਡ ਲੋਕਾਂ ਨੂੰ, ਦੁਆਬੀਆਂ ਨੂੰ ਪਤਾ ਨਹੀਂ ਕਿ ਇਹਦੀ ਬੈਕਗ੍ਰਾਉਂਡ ਕੀ ਹੈ, ਕਿ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਕੋਈ ਕਾਂਗਰਸ ਦੀ ਨਹੀਂ ਹੈ, ਇਹ ਮੌਕਾ ਪ੍ਰਸਤ ਹੈ, ਮੌਕਾ ਪ੍ਰਸਤ ਹੈ। 12 ਚ ਇਹ ਕਾਂਗਰਸ ਜੁਆਇਨ ਕੀਤੀ ਹੈ ਔਰ 12 ਦੇ ਵਿੱਚ 3 ਸਾਲ ਬਾਅਦ ਤੁਸੀਂ ਇਹ ਦੇਖੋ ਵੀ ਇਹ ਸੀਐਲਪੀ ਦਾ ਪੰਜਾਬ ਦਾ ਲੀਡਰ ਸੁਨੀਲ ਜਾਖੜ, ਜਿਹੜਾ ਅੱਜ ਕੱਲ੍ਹ ਬੀਜੇਪੀ ਦਾ ਪ੍ਰੈਜ਼ੀਡੈਂਟ ਹੈ, ਉਹਨੂੰ ਲਾਹ ਕੇ ਇਹਨੂੰ ਸੀਐਲਪੀ ਦਾ ਲੀਡਰ ਬਣਾਇਆ ਔਰ ਸੀਐਲਪੀ ਦੇ ਲੀਡਰ ਦੇ ਤੌਰ ਤੇ ਇਹਦੀ ਪਰਫਾਰਮੈਂਸ ਜਿਹੜੀ ਰਹੀ ਹੈ ਔਰ ਉਹ ਮਜ਼ਾਕੀਆ ਰਹੀ ਹੈ। ਜਦੋਂ ਵੀ ਇਹ ਬੋਲਦਾ ਸੀ, ਲੋਕਾਂ 'ਚ ਹਾਸਾ ਆ ਜਾਂਦਾ ਸੀ ਇਸ ਅਸੈਂਬਲੀ 'ਚ। ਔਰ ਇਸ ਕਰਕੇ ਪਤਾ ਨਹੀਂ ਸਾਡੀ ਪਾਰਟੀ ਨੇ ਇਹ ਚੰਨੀ ਦੇ ਵਿੱਚ ਕਿਆ ਦੇਖਿਆ। ਇਹ ਜ਼ਰੂਰ ਹੈ ਵੀ ਬੜਾ ਬਿਜ਼ਨਸਮੈਨ ਹੈ, ਹੈ ਜੀ, ਕਰੋੜਪਤੀ ਆਦਮੀ ਹੈ, ਹੋਰ ਤਾਂ ਕੋਈ ਕੁਆਲਿਟੀ ਨਹੀਂ।
ਲੇਕਿਨ ਚੰਨੀ ਹੋਰਾਂ ਨੂੰ ਲੈ ਕੇ ਤੁਸੀਂ ਜਿਹੜੀਆਂ ਟਿੱਪਣੀਆਂ ਹੁਣ ਕਰ ਰਹੇ ਹੋ ਇਲੈਕਸ਼ਨ ਦੇ ਬਿਲਕੁਲ ਨੇੜੇ ਆ ਕੇ, ਤੁਹਾਨੂੰ ਲੱਗਦਾ ਨਹੀਂ ਕਿ ਕਾਂਗਰਸ ਨੂੰ ਨੁਕਸਾਨ ਹੋਏਗਾ? ਤੁਸੀਂ ਕਾਂਗਰਸ ਦੇ ਟਕਸਾਲੀ ਲੀਡਰ ਹੋ। ਮੈਂ ਜਿਵੇਂ ਸ਼ੁਰੂਆਤ 'ਚ ਕਿਹਾ ਸੀ ਕਿ ਕਾਂਗਰਸ ਨੂੰ ਹਰਾਉਣ ਲਈ ਕਾਂਗਰਸ ਦੇ ਲੀਡਰ ਹੀ ਕਾਫੀ ਨੇ। ਤੁਹਾਡੀਆਂ ਟਿੱਪਣੀਆਂ ਕਾਂਗਰਸ ਦੇ ਖਿਲਾਫ ਜਾ ਰਹੀਆਂ ਨੇ, ਕੱਲ ਨੂੰ ਤੁਹਾਡੇ ਤੇ ਨੋਟਿਸ ਹੋ ਸਕਦਾ, ਐਕਸ਼ਨ ਹੋ ਸਕਦਾ।
ਦੇਖੋ, ਇਹ ਇਹ ਹੈ, ਮੈਂ ਪਾਰਟੀ ਦਾ ਫਾਊਂਡਰ ਮੈਂਬਰ ਹਾਂ, ਮੈਂ ਕੋਈ ਪਾਰਟੀ ਮੈਂ ਚਮਚਾ ਨਹੀਂ ਹੈ। ਮੈਂ ਇਹ ਕਾਂਗਰਸ ਦਾ ਜਿਹੜਾ ਕਲਚਰ ਹੈ ਨਾ, ਉਹ ਚੰਗੇ ਬੰਦਿਆਂ ਦਾ, ਕਲੀਨ ਇਮੇਜ ਵਾਲੇ ਬੰਦਿਆਂ ਦਾ, ਜਿਹੜੇ ਕਾਂਗਰਸ ਦਾ ਕਲਚਰ, ਅਫਸੋਸ ਹੈ ਕਿ ਪਾਰਟੀਆਂ ਦਾ ਕਲਚਰ ਬਦਲਦਾ ਜਾ ਰਿਹਾ ਹੈ। ਹੁਣ ਪਾਰਟੀਆਂ ਦੇ ਵਿੱਚ ਅੱਗੇ ਤਾਂ ਜਿਹੜੀਆਂ ਟਿਕਟਾਂ ਦੀ ਵੰਡ ਵੀ ਹੁੰਦੀ ਸੀ, ਥੱਲਿਓਂ ਬਲਾਕ ਤੋਂ ਰਿਕਮੈਂਡ ਕੀਤੀ ਜਾਂਦੀ ਸੀ, ਥੱਲਿਓਂ ਜਾਂਦੀ ਸੀ। ਹੁਣ ਤਾਂ ਉੱਪਰੋਂ ਆਉਂਦੇ ਨੇ, ਹੁਣ ਤਾਂ ਪੈਸੇ ਪੁੱਛਿਆ ਜਾਂਦਾ ਵੀ ਪੈਸੇ ਕਿੰਨੇ ਕੁ ਲਾ ਦੂਗੇ। ਪਰ ਮੈਂ ਜਿਹੜੀ ਗੱਲ ਕਰਦਾ ਹੈ, ਤੁਸੀਂ ਸੀਨੀਅਰ ਲੀਡਰ ਸਭਾ ਨੂੰ, ਖਾਸ ਤੌਰ ਤੇ ਆ ਜਿਹੜੀ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਉਹਨੂੰ ਘਰ ਕਾਰਨਰ ਕਰਕੇ, ਜਿਨ੍ਹਾਂ ਦੀਆਂ ਕੁਰਬਾਨੀਆਂ, ਇੱਕ ਡਿਫੈਕਟਰ ਹੈ ਜਿਹੜਾ ਚਾਰ ਪਾਰਟੀਆਂ ਬਦਲ ਕੇ ਆਇਆ, ਉਹਨੂੰ ਤੁਸੀਂ ਟਿਕਟ ਦਿੰਦੇ ਹੋ।
ਤਾਂ ਇਹ ਸਾਰੇ ਵੱਡੇ ਭਾਰੀ ਭਰਕਮ ਇਲਜ਼ਾਮ ਸ਼ਮਸ਼ੇਰ ਦੁੱਲੋ ਦੇ ਵੱਲੋਂ ਆਪਣੀ ਹੀ ਪਾਰਟੀ ਤੇ ਲਗਾਏ ਗਏ ਨੇ, ਸਵਾਲ ਚੁੱਕੇ ਗਏ ਨੇ। ਅੱਗੇ ਵਧਾਂਗੇ। ਕਾਂਗਰਸ ਲੀਡਰ ਸਿਮਰਜੀਤ ਬੈਂਸ ਦਾ ਵੱਡਾ ਦਾਅਵਾ ਸਾਹਮਣੇ ਆਇਆ ਹੈ। ਰਵਨੀਤ ਬਿੱਟੂ ਨੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ, ਕਰਵਾਉਣ ਦੇ ਲਈ ਉਹਨਾਂ ਤੱਕ ਪਹੁੰਚ ਕੀਤੀ ਸੀ। ਉਹਨਾਂ ਨੇ ਦਾਅਵਾ ਕੀਤਾ ਇੱਕ ਬਕਾਇਦਾ ਆਡੀਓ ਜਾਰੀ ਕਰਕੇ। ਤਾਂ ਬੈਂਸ ਨੇ ਸੋਸ਼ਲ ਮੀਡੀਆ ਤੇ ਆਡੀਓ ਜਾਰੀ ਕੀਤੀ ਹੈ ਔਰ ਰਵਨੀਤ ਬਿੱਟੂ ਦੇ ਨਾਲ ਗੱਲਬਾਤ ਦੀ ਆਡੀਓ ਦਾ ਉਹਨਾਂ ਨੇ ਦਾਅਵਾ ਕੀਤਾ ਹੈ। ਪਿਛਲੇ ਦਿਨੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸਿਮਰਜੀਤ ਬੈਂਸ, ਤਾਂ ਬੈਂਸ ਦੇ ਖਿਲਾਫ ਦਰਜ ਰੇਪ ਕੇਸ ਨੂੰ ਲੈ ਕੇ ਬਿੱਟੂ ਕਾਂਗਰਸ ਨੂੰ ਘੇਰ ਰਹੇ ਸਨ। ਤਾਂ ਰਵਨੀਤ ਬਿੱਟੂ ਜਿਹੜੇ ਨੇ, ਕੁੱਲ ਮਿਲਾ ਕੇ ਉਹਨਾਂ ਤੇ ਇਸ ਤਰੀਕੇ ਦੇ ਨਾਲ ਆਡੀਓ ਜਾਰੀ ਕਰਕੇ ਇਹ ਕਿਹਾ ਗਿਆ ਹੈ ਕਿ ਉਹ ਕੋਸ਼ਿਸ਼ ਕਰ ਰਹੇ ਸੀ ਕਿ ਬੀਜੇਪੀ ਦੇ ਵਿੱਚ ਸਿਮਰਜੀਤ ਬੈਂਸ ਆ ਜਾਵੇ। ਤਾਂ ਜ਼ਿਕਰਯੋਗ ਹੈ ਕਿ ਲਗਾਤਾਰ News18 Punjab ਕੋਸ਼ਿਸ਼ ਦੇ ਵਿੱਚ ਇਹ ਕਹਿ ਲਈਏ ਕਿ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਰਵਨੀਤ ਬਿੱਟੂ ਤੱਕ, ਤਾਂ ਕਿ ਉਹ ਇਸ ਆਡੀਓ ਮਾਮਲੇ ਦੇ ਵਿੱਚ ਸਫਾਈ ਦੇ ਸਕਣ ਜਾਂ ਕਹਿ ਲਈਏ ਕਿ ਆਪਣਾ ਪੱਖ ਰੱਖ ਸਕਣ ਕਿ ਆਖਰਕਾਰ ਉਹ ਇਸ ਤੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ News18 ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਸਿਮਰਜੀਤ ਬੈਂਸ ਇਹ ਦਾਅਵਾ ਕਰ ਰਹੇ ਨੇ ਕਿ ਇਸ ਦੇ ਵਿੱਚ ਦਾਅਵਾ ਉਹਨਾਂ ਨੇ ਕੀਤਾ ਹੈ ਕਿ ਬੀਜੇਪੀ 'ਚ ਸ਼ਾਮਿਲ ਹੋਣ ਦੇ ਲਈ, ਕਰਾਉਣ ਦੇ ਲਈ ਕੋਸ਼ਿਸ਼ ਸੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੱਟੂ ਜੀ।
ਸਰ ਮੈਂ ਤਾਂ ਚਲਾ ਗਿਆ, ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਇਹਨਾਂ ਨੇ ਨਹੀਂ ਹੋਣ ਦੇਣਾ ਕੁਛ,
ਕੱਲ ਤੁਹਾਡਾ ਫੋਨ ਆਇਆ ਜੋ ਹੈ
ਇਹਨਾਂ ਨੇ ਨਹੀਂ ਹੋਣ ਦੇਣਾ। ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ, ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਬਈ ਆਪਣੇ ਆਪ।
ਜੀ ਜੀ।
ਮੈਂ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਮੈਨੂੰ ਟਿਕਟ ਮਿਲ ਜਾਣ ਦੋ, ਮੈਂ ਚੁੱਪ। ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਵੜਿੰਗ। ਇਹ ਆਸ਼ੂ, ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ। ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਅਨਾਉਂਸ ਰੌਲਾ ਨਹੀਂ ਪਾਉਣਾ। ਵੀ ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲੈ ਆਉਂਗਾ।
ਬਿਲਕੁਲ ਠੀਕ ਹੈ।
ਇਹ ਤਾਂ ਇਹ ਕਿਤੇ ਜਰਦੇ ਆ। ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕਿ ਉੱਥੇ ਜੀ ਖਹਿਰਾ ਬੈਠਾ, ਉੱਥੇ ਸਿੱਧੂ ਬੈਠਾ, ਉੱਥੇ ਜਦੋਂ ਮੈਂ ਗੱਲਾਂ ਹਜੇ ਤੋਰਦਾ ਹੀ ਸੀ, ਲੈ ਜੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ।
ਵਾਹਿਗੁਰੂ ਜੀ।
ਮਤਲਬ ਇਹ ਤਾਂ ਕਮਜ਼ੋਰ ਬੰਦੇ ਨੇ। ਉਦੋਂ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ, ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰਨ ਦਿੰਦੇ, ਕੋਈ ਗੱਲ ਕਰਨ ਨਹੀਂ ਮੌਕਾ ਮਿਲਿਆ। ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ,
ਹੂੰ
ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਇਹ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ, ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ।
ਹੂੰ
ਤੁਸੀਂ ਮੈਂ ਨਹੀਂ ਕਹਿੰਦਾ, ਤੁਸੀਂ ਮਨ ਬਣਾਓ ਬਸ ਹਜੇ। ਹਾਂ, ਇਹ ਨਾ ਭਾਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲੇ ਦਿਨ ਤੋਂ ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਜਾਖੜ ਕੀ ਕਰਦਾ ਰਿਹਾ।
ਹੂੰ ਜੀ।
ਇਹ ਸੇਮ ਹੀ ਸਥਿਤੀ ਕਾਂਗਰਸ ਵਾਲੀ ਇੱਥੇ ਆ।
ਅੱਛਾ, ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ, ਪਤਾ ਨਹੀਂ ਕੀ।
ਤੇ ਡਰਦੇ ਡਰਦੇ ਨੇ ਬਸ, ਹੋਰ ਇਹਨਾਂ ਨੂੰ ਕੀ ਆ?
ਦੱਸੋ ਯਾਰ, ਜੇ ਪਾਰਟੀ ਤਾਕਤਵਰ ਆ, ਸੰਗਠਨ ਤਾਕਤਵਰ ਆ, ਤਾਂ ਸਾਰੇ ਤਾਕਤਵਰ ਆ।
ਆ ਵੀ ਬੈਂਸ ਆ ਗਿਆ, ਉਹ ਹੋ ਹੋ, ਸਾਡੀ ਦੁਕਾਨ ਬੰਦ, ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਰੱਬ ਨੇ ਦੇਣਾ ਆਪਣਾ ਆਪਣਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਿੱਟੂ ਜੀ, ਮਿਲਣੀ ਮਿਲਣੀ।
ਮੈਂ ਕਈ ਗੱਲਾਂ, ਮੈਨੂੰ ਕੀ ਮਾੜਾ ਲੱਗਦਾ ਸੀ, ਇੱਕ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਹੈ ਜੇ ਇਹਨਾਂ ਨੂੰ ਭਿੜਕ ਪੈ ਗਈ, ਵੀ ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਉਹੀ ਸੀਐਮ ਬਣਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਦੇਖੋ, ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ
ਹਾਂ, ਸ੍ਰੀ ਨਿਵਾਸਲੂ।
ਸ਼੍ਰੀ ਨਿਵਾਸਲੂ, ਅੱਜ ਦਾ ਨਹੀਂ, ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੂੰ। ਹੂੰ।
ਅਰੇ ਭਾਈ ਬੈਂਸ ਕੋ ਜੁਆਇਨ ਕਰਵਾਨਾ ਹੈ। ਮੈਂ ਕਿਹਾ ਜੀ ਤੁਸੀਂ ਤਾਂ ਮਹਾਮੰਤਰੀ ਹੋ, ਤੁਹਾਨੂੰ ਨਹੀਂ ਨਹੀਂ ਉਹ ਜਾਖੜ ਹੈ ਨਾ, ਜੋ ਜਾਖੜ ਉਹ।
ਹਾਂ। ਹੂੰ।
ਮੈਂ ਕਿਹਾ ਜੀ ਮੈਨੂੰ ਉਦਣ ਦਾ, ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ, ਹੁਣ ਮੈਂ ਆ ਗਿਆ, ਮੈਂ ਆਪਣੇ ਆਪ ਇਹ ਕੰਮ ਮੇਰੇ ਤੇ ਛੱਡੋ, ਤੁਸੀਂ ਮਹਾਮੰਤਰੀ ਐਡੇ ਐਡੇ ਹੋ ਕੇ ਤੁਸੀਂ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਕਰਦੇ ਕੀ ਹੋ?
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ, ਮੈਂ ਤੁਹਾਨੂੰ ਦੇਖੋ, ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਹੋਇਆ। ਖੈਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ, ਪਰ।
ਆ ਚਲੋ ਕੋਈ।
ਅੱਗੇ ਵਧਾਂਗੇ ਤਾਂ ਦਿੱਲੀ ਦੇ ਵੱਲ ਰੁਖ ਕਰਦੇ ਹਾਂ। ਅੱਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ ਹੈ। ਅਰਵਿੰਦ Kejriwal ਦੀ ਅਗਵਾਈ ਦੇ ਵਿੱਚ ਬੀਜੇਪੀ ਦਫ਼ਤਰ ਦੇ ਵੱਲ ਕੂਚ ਕੀਤਾ ਜਾਏਗਾ। ਵਿਧਾਇਕਾਂ, ਸਾਂਸਦਾਂ ਦੇ ਸਣੇ ਤਮਾਮ ਲੀਡਰਸ਼ਿਪ ਜਿਹੜੀ ਹੈ ਮੁਜ਼ਾਹਰਾ ਕਰੇਗੀ। ਤਾਂ ਬੀਜੇਪੀ ਦਫ਼ਤਰ ਦੇ ਬਾਹਰ ਭਾਰੀ ਪੁਲਿਸ ਬਲ ਤੈਨਾਤ ਕਰ ਦਿੱਤਾ ਗਿਆ ਹੈ। Kejriwal ਨੇ ਬੀਜੇਪੀ ਨੂੰ ਗ੍ਰਿਫਤਾਰੀ ਦੀ ਚੁਣੌਤੀ ਦਿੱਤੀ ਹੈ। ਤਾਂ ਜਿਸ ਜਿਸ ਨੂੰ ਜੇਲ੍ਹ ਦੇ ਵਿੱਚ ਭੇਜਣਾ ਹੈ, Kejriwal ਨੇ ਕਿਹਾ ਕਿ ਭੇਜ ਦੇਣਾ, ਇੱਕ ਇੱਕ ਕਰਕੇ ਗ੍ਰਿਫਤਾਰ ਕਰਨਾ ਬੰਦ ਕਰੋ। ਦਰਅਸਲ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਦੱਸੀ ਕਿ ਕੱਲ ਦਿੱਲੀ ਪੁਲਿਸ ਨੇ Kejriwal ਦੇ ਪੀਏ ਵਿਭਵ ਕੁਮਾਰ ਨੂੰ ਗ੍ਰਿਫਤਾਰ ਕੀਤਾ ਅਤੇ ਵਿਭਵ ਦੀ ਗ੍ਰਿਫਤਾਰੀ ਤੋਂ ਬਾਅਦ ਅਰਵਿੰਦ Kejriwal ਨੇ ਬੀਜੇਪੀ ਨੂੰ ਇਹ ਚੁਣੌਤੀ ਦੇ ਦਿੱਤੀ ਹੈ। ਤਾਂ ਜਿਸ ਤੋਂ ਬਾਅਦ ਅੱਜ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੱਜੇ ਪਾਸੇ ਜੋ ਤਸਵੀਰਾਂ ਨੇ, ਤਾਂ ਇੱਥੇ ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ, ਮਹਿਲਾ ਫੋਰਸ ਵੀ ਤੈਨਾਤ ਹੈ ਤਾਂ ਕਿ ਹਰ ਤਰੀਕੇ ਦੇ ਨਾਲ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਸ ਨੂੰ ਕੰਟਰੋਲ ਕੀਤਾ ਜਾਵੇ। ਤਾਂ ਵੱਡੇ ਪੱਧਰ ਤੇ ਅੱਜ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾਣਾ ਹੈ ਅਰਵਿੰਦ Kejriwal ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ। ਤਾਂ ਜ਼ਿਕਰਯੋਗ ਹੈ ਕਿ ਲਗਾਤਾਰ ਇਸੇ ਮਸਲੇ ਤੇ ਆਮ ਆਦਮੀ ਪਾਰਟੀ ਬੀਜੇਪੀ ਤੇ ਨਿਸ਼ਾਨੇ ਸਾਧ ਰਹੀ ਹੈ ਔਰ ਚੋਟ ਦਾ ਜਵਾਬ ਵੋਟ ਦੇ ਨਾਲ ਇਸ ਕਿਸਮ ਦੀਆਂ ਕੈਂਪੇਨ ਮੁਹਿੰਮ ਚਲਾਈਆਂ ਗਈਆਂ। ਖਾਸ ਤੌਰ ਤੇ ਜੇਕਰ ਪਿਛਲੇ ਮਸਲੇ ਦਾ ਜ਼ਿਕਰ ਕਰੀਏ ਤਾਂ ਜਿਹਦੇ ਕੱਲ ਜੋ ਗ੍ਰਿਫਤਾਰੀ ਹੋਈ ਵਿਭਵ ਕੁਮਾਰ ਦੀ, ਤਾਂ ਉਸ ਨੂੰ ਲੈ ਕੇ ਇਹ ਐਲਾਨ ਕਰ ਦਿੱਤਾ ਗਿਆ ਕਿ ਹੁਣ ਜਿਸ ਜਿਸ ਨੂੰ ਗ੍ਰਿਫਤਾਰ ਕਰਨਾ ਸੀ ਸਾਰੇ ਆ ਰਹੇ ਹਾਂ, ਗ੍ਰਿਫਤਾਰ ਕੀਤਾ ਜਾਵੇ। ਤਾਂ ਇਹ ਵੱਡੀ ਗਿਣਤੀ 'ਚ ਫੋਰਸ ਤੈਨਾਤ ਕਰ ਦਿੱਤੀ ਗਈ ਹੈ। ਮਸਲਾ ਹੈ ਜਿਸ ਤਰੀਕੇ ਦੇ ਨਾਲ ਇਸ ਵੇਲੇ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ VOTING ਚੱਲ ਰਹੀ ਹੈ ਔਰ ਕੁਝ ਫੇਜ਼ ਦੀ ਬਾਕੀ ਹੈ, ਕੁਝ ਫੇਜ਼ ਦੀ ਹੋ ਚੁੱਕੀ ਹੈ। ਤਾਂ ਅਰਵਿੰਦ Kejriwal ਨੂੰ 2 ਜੂਨ ਤੱਕ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਹੈ ਔਰ ਉਸ ਤੋਂ ਪਹਿਲਾਂ ਲਗਾਤਾਰ ਜਿੱਥੇ ਚੋਣ ਪ੍ਰਚਾਰ ਹੋ ਰਿਹਾ ਸੀ, ਤਾਂ ਇਸ ਦੇ ਵਿਚਕਾਰ ਸਵਾਤੀ ਮਾਲੀਵਾਲ ਦਾ ਇਹ ਮਸਲਾ ਆਇਆ ਔਰ ਇਹ ਪਿਛਲੇ 4-5 ਦਿਨ ਤੋਂ ਲਗਾਤਾਰ ਮਾਮਲਾ ਭਖਿਆ ਹੋਇਆ ਹੈ। ਹਾਲਾਂਕਿ ਆਮ ਆਦਮੀ ਪਾਰਟੀ ਇਸ ਤੇ ਸਾਫ਼ ਕਰ ਚੁੱਕੀ ਹੈ ਕਿ ਇਹ ਸ਼ੜਯੰਤਰ ਰਚਿਆ ਜਾ ਰਿਹਾ ਹੈ, ਸ਼ੜਯੰਤਰ ਦੇ ਤਹਿਤ ਹੀ ਇਹ ਫਸਾਇਆ ਜਾ ਰਿਹਾ ਹੈ, ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਕਾਰਵਾਈ ਜਿਹੜੀ ਹੈ ਉਹ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਹਿਲਾਂ ਇੱਕ ਸੀਐਮ ਹਾਊਸ ਜਾ ਕੇ ਖੁਦ ਸੀਨ ਰੀਕ੍ਰੀਏਟ ਕੀਤਾ ਗਿਆ, ਤਾਂ ਉਸ ਤੋਂ ਬਾਅਦ ਕੱਲ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਐਲਾਨ ਹੋਇਆ ਪ੍ਰਦਰਸ਼ਨ ਦਾ। ਸ਼ਿਵਮ ਪ੍ਰਤਾਪ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। शिवम, क्या कुछ स्थिति है मौके की, आपकी जुबानी समझना चाहेंगे, अभी की बात की जाए प्रदर्शन को लेकर तो।
देखिए, निश्चित तौर पर आम आदमी पार्टी के मुखिया अरविंद Kejriwal ने एक बड़ा ऐलान किया। इसको लेकर दिल्ली पुलिस बेहद सतर्क है। पैरामिलिट्री फोर्सेस और दिल्ली पुलिस की तैनाती बीजेपी दफ्तर के आसपास कर दी गई है। जो ट्रैफिक है उसको भी डाइवर्ट कर दिया गया है। जो इलाका है दीनदयाल उपाध्याय मार्ग, वहीं पर दिल्ली बीजेपी का हेडक्वार्टर है और उससे महज 200 मीटर आगे आम आदमी पार्टी का हेडक्वार्टर है। माना ये जा रहा था कि delhi cm पहले आम आदमी पार्टी पहुंचेंगे, वहां पर तमाम नेता 11 11:30 बजे के आसपास इकट्ठा होंगे और फिर 12 बजे कूच किया जाएगा बीजेपी मुख्यालय। लेकिन अब जिस तरीके की सुरक्षा बढ़ा दी गई है तो ऐसे में न सिर्फ कूच करना मुश्किल होगा बीजेपी मुख्यालय की तरफ, बल्कि आम आदमी पार्टी के तमाम कार्यकर्ताओं को प्रदर्शन करना भी मुश्किल होगा। पूरी दीनदयाल उपाध्याय मार्ग पर जहां पर बीजेपी मुख्यालय स्थित है, वहां पर सिक्योरिटी बेहद टाइट कर दी गई है। आसपास के जो इलाके हैं, जो सड़कें हैं, उनको कॉर्डन ऑफ कर दिया गया है। ऐसे में ऐसा प्रतीत होता है कि 11 बजे के आसपास जो सड़क है कनॉट प्लेस से बीजेपी मुख्यालय जाती है और आईटीओ से जाती है, उस सड़क को बंद कर दिया जाएगा और तब पता चलेगा कि आम आदमी पार्टी के नेतागण और जो तमाम कार्यकर्ता पहुंचे हैं वो कैसे बीजेपी मुख्यालय पहुंचते हैं या फिर उनकी गिरफ्तारी होती है, जैसा कि आम protest में देखा गया।
क्या कुछ रणनीति की जानकारी है शिवम, क्योंकि आप बता रहे हैं कि सारे रास्ते जो दो साथ की सड़कें वो भी बंद कर दी जाएंगी, कितने वर्कर पहुंचने की उम्मीद है?
देखिए, आम आदमी पार्टी मुख्यालय में लगातार तमाम जो पार्टी के कार्यकर्ता हैं, नेता हैं, उनके पहुंचने का सिलसिला 10 बजे से शुरू हो गया है। धीरे धीरे भीड़ इकट्ठा हो रही है। जो पीछे का रास्ता है वहां से अभी खुला हुआ है आम ट्रैफिक के लिए भी, तो धीरे धीरे नेताओं के पहुंचने का सिलसिला जारी है। माना ये जा रहा है कि आम आदमी पार्टी के जो सभी बड़े नेता हैं वो आम आदमी पार्टी मुख्यालय पहुंचेंगे, जिसमें दिल्ली के सीएम अरविंद Kejriwal होंगे और वहां से फिर कूच किया जाएगा। अगर रास्ते में फोर्सेस से या पुलिस से टकराव होता है तो वहां पर प्रदर्शन प्रचंड रूप से किया जाएगा, ताकि एक संदेश जो आम आदमी पार्टी दिल्ली में देने की कोशिश कर रही है कि वो लगातार सक्रिय है, सीएम के आने से उनके प्रचार तंत्र को बल मिला है। हालांकि विभव कुमार मामले में जरूर आम आदमी पार्टी घिरी हुई है, लेकिन उस दौरान ही ये समय चुना गया है ताकि जो कार्यकर्ता हैं वो डीमोटिवेट ना हो, मोटिवेशन के साथ साथ एक्टिव रहे। तो आज आप संघर्ष निश्चित तौर पर आम आदमी पार्टी के बड़े नेताओं का सड़क पर देखेंगे। अब से कुछ देर बाद अगर पुलिस से टकराव होता है तब भी आम आदमी पार्टी के नेता वहां पहुंचेंगे और उन्होंने कहा है कि वो अपनी मांग या अनशन जो भी है उसको जरूर पूरा करेंगे।
ठीक है शिवम जी, बहुत बहुत शुक्रिया तमाम जानकारी के लिए, ਧੰਨਵਾਦ। ਤਾਂ ਕੁੱਲ ਮਿਲਾ ਕੇ ਇੱਥੇ ਪਹੁੰਚਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਜਿਵੇਂ ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਕਿ ਵਰਕਰ ਪਹੁੰਚ ਰਹੇ ਨੇ, ਹੌਲੀ-ਹੌਲੀ ਲੀਡਰਸ ਪਹੁੰਚ ਰਹੇ ਨੇ।